ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਉੱਪਲ ਫਾਰਮ ਵਾਲੀ ਕੁੜੀ ਦੀ, ਜੋ ਕਿ ਅਸੀਂ ਕਹਿ ਦਈਏ ਕਿ ਉਹਨਾਂ ਨੇ ਪੈਸਾ ਲੈ ਕੇ ਬਹੁਤ ਵੱਡਾ ਸਮਝੌਤਾ ਕਰ ਲਿਆ ਜਾਂ ਕੋਈ ਹੋਰ ਗੱਲ ਹੈ, ਜਾਂ ਇਸ ਦੇ ਵਿੱਚ ਕਈ ਲੋਕ ਕਹਿ ਰਹੇ ਨੇ ਕਿ ਕੁੜੀ ਨੇ ਆਪਣੇ ਆਪ ਵੀਡੀਓ ਵਾਇਰਲ ਕੀਤੀ, ਕਿਉਂਕਿ ਕਹਿ ਵੀ ਸਕਦੇ ਹਾਂ ਕਿ ਜਿੱਥੇ ਪੂਰਾ ਪੰਜਾਬ ਅਤੇ ਪੂਰਾ ਭਾਰਤ ਉਹਦੇ ਨਾਲ ਕੁੜੀ ਨਾਲ ਡਟ ਕੇ ਖੜ੍ਹਾ ਹੈ। ਕੱਲ੍ਹ ਤੱਕ ਉਹ ਕੁੜੀ ਇਨਸਾਫ ਦੀ ਗੁਹਾਰ ਲਗਾ ਰਹੀ ਸੀ। ਅੰਮ੍ਰਿਤਪਾਲ ਮਹਿਰੋਂ ਨੂੰ ਵੀ ਉਹਨਾਂ ਨੇ ਕਿਹਾ ਕਿ ਮੇਰੀ ਮਦਦ ਕਰੋ, ਮੈਨੂੰ ਇਨਸਾਫ ਦਿਵਾਓ। ਅਤੇ ਅੱਜ ਇਹੋ ਜਿਹਾ ਕੀ ਹੋ ਗਿਆ ਕਿ ਉਹਨਾਂ ਦੋਨਾਂ ਪਰਿਵਾਰਾਂ ਨੇ ਆਪਸ 'ਚ ਬੈਠ ਕੇ ਸਮਝੌਤਾ ਕਰ ਲਿਆ? ਇਸ ਦੇ ਵਿੱਚ ਤਾਂ ਸਿੱਧੀ ਸਿੱਧੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਕੁੜੀ ਨੇ ਪੈਸਾ ਖਾਧਾ ਜਾਂ ਇਹ ਕਰੋੜਾਂ ਦੇ ਵਿੱਚ ਸੌਦਾ ਹੋਇਆ। ਤਾਂ ਇੱਥੇ ਪੂਰੇ ਪੰਜਾਬੀਆਂ ਦਾ ਦਿਲ ਟੁੱਟਿਆ, ਕਿਉਂਕਿ ਜੋ ਕੁੜੀ ਪਹਿਲਾਂ ਇਨਸਾਫ ਦੀ ਗੁਹਾਰ ਲਗਾ ਰਹੀ ਸੀ, ਪੂਰਾ ਪੰਜਾਬ ਉਸ ਦੇ ਨਾਲ ਖੜ੍ਹਿਆ ਸੀ, ਹਰ ਤਰ੍ਹਾਂ ਦਾ ਲੋਕ ਉਸ ਦੀ ਸਪੋਰਟ ਕਰ ਰਿਹਾ ਸੀ, ਲੇਕਿਨ ਅੱਜ ਕੁੜੀ ਨੇ ਇਕੱਲਿਆਂ ਦੇ ਵਿੱਚ ਜਾ ਕੇ ਮੁੰਡੇ ਨਾਲ ਸਮਝੌਤਾ ਕਰ ਲਿਆ। ਇਹ ਆਉਣ ਵਾਲੀ ਪੀੜ੍ਹੀ ਲਈ ਇੱਕ ਬਹੁਤ ਹੀ ਨਿਰਾਸ਼ਾਜਨਕ ਕਦਮ ਹੈ, ਕਿਉਂਕਿ ਜੇ ਅੱਜ ਉਹ ਉਹਨਾਂ ਨੂੰ ਸਜ਼ਾ ਮਿਲਦੀ ਮੁੰਡਿਆਂ ਨੂੰ, ਤਾਂ ਕੱਲ੍ਹ ਨੂੰ ਆਉਣ ਵਾਲਾ ਕੋਈ ਵੀ ਮੁੰਡਾ ਆਉਣ ਵਾਲੇ ਟਾਈਮ ਦੇ ਵਿੱਚ ਡਰਦਾ ਇਹ ਸਭ ਕਰਨ ਤੋਂ। ਤਾਂ ਤੁਹਾਨੂੰ ਕੀ ਲੱਗਦਾ ਹੈ, ਕਿੰਨੇ ਕਰੋੜ 'ਚ ਇਹ ਸੌਦਾ ਹੋਇਆ ਹੋਣਾ ਜੋ ਉਹਨਾਂ ਨੇ ਸਮਝੌਤਾ ਕਰ ਲਿਆ?